ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਹੈ ਕਿ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ ਬਜ਼ੁਰਗ ਜਾਂ ਨੌਜਵਾਨ ਇਕੱਲੇਪਣ ਵਿੱਚ ਜਾਂ ਇਕੱਲਤਾ ਵਿੱਚ ਨਿਰਾਸ਼ ਹੁੰਦੇ ਆ, ਉਹਦਾ ਹੱਲ ਕੀ ਹੋਵੇ। ਅਸੀਂ ਕੇਵਲ ਚਾਰ ਨੁਕਤਿਆਂ ਤੇ ਵਿਚਾਰ ਕਰ ਰਹੇ ਹਾਂ। ਸਾਡੇ ਲੋਕ ਮੁਹਾਵਰੇ ਵੀ ਬਣੇ ਕਿ ਕੱਲੀ ਹੋਵੇ ਨਾ ਵਣਾਂ ਵਿੱਚ ਟਾਹਲੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਉਹਦਾ ਕਾਰਨ ਸੀਗਾ ਕਿ ਉਜਾੜ ਬੀਆਬਾਨ ਵਿੱਚ ਕੱਲਾ ਰੁੱਖ ਵੀ ਹੋਵੇ ਤਾਂ ਉਹਨੂੰ ਦੁੱਖ ਸੁੱਖ, ਹਨੇਰੀਆਂ, ਝੱਖੜ, ਹਵਾਵਾਂ ਸਭ ਉਹਨੂੰ ਆਪਣੇ ਸਿਰ ਤੇ, ਧੁੱਪਾਂ ਛਾਵਾਂ ਸਭ ਕੁਝ ਸਹਿਣਾ ਪੈਂਦਾ ਹੈ। ਔਰ ਇਸੇ ਤਰ੍ਹਾਂ ਜ਼ਿਮੀਂਦਾਰੇ ਕਿੱਤੇ ਦੇ ਵਿੱਚ ਜੇ ਉਹਦਾ ਇਕੱਲਾ ਬੱਚਾ ਹੋਏਗਾ ਤਾਂ ਸਾਰੇ ਕੰਮ ਧੰਦੇ ਤੇ ਸਾਰਾ ਕੁਝ ਇੱਕੋ ਦੇ ਜੁੰਮੇ ਆਣ ਪੈਂਦਾ ਹੈ। ਤਾਂ ਇਹ ਲੋਕ ਗੀਤ ਜਾਂ ਲੋਕ ਮੁਹਾਵਰੇ ਬਣ ਗਏ ਤੇ ਇਕੱਲਤਾ ਨੂੰ ਤੇ ਇਕੱਲੇਪਣ ਨੂੰ ਹਮੇਸ਼ਾ ਇਸ ਨਜ਼ਰੀਏ ਤੋਂ ਲਿਆ ਜਾਂਦਾ ਵੀ ਇਹ ਦੁਖਦਾਇਕ ਹੁੰਦਾ। ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਅੱਜ ਸਾਡੀ ਜੋ ਸਮਾਜਿਕ ਸਥਿਤੀ ਹੈ, ਇਹਦੇ ਵਿੱਚ ਕਈ ਵਾਰ ਮਾਪੇ ਇੱਧਰ ਨੇ, ਬੱਚੇ ਉੱਧਰ ਨੇ, ਤੇ ਇਕੱਲਤਾ ਦਾ ਇੱਕ ਕਾਰਨ ਨਹੀਂ ਹੈ। ਇਕੱਲਤਾ ਦੇ ਕਈ ਕਾਰਨ ਹੋ ਸਕਦੇ ਹੈ। ਜ਼ਰੂਰੀ ਨਹੀਂ ਕਿ ਇਹਦਾ ਦੇਸ਼ ਵਿਦੇਸ਼ ਦੇ ਪ੍ਰਵਾਸ ਨਾਲ ਸੰਬੰਧਿਤ ਹੋਵੇ। ਕਈ ਵਾਰੀ ਬੰਦਾ ਜਦੋਂ ਇਕੱਲਾ ਹੁੰਦਾ ਆਪਣੇ ਘਰ ਦੇ ਵਿੱਚ, ਉਹਦੀ ਸਾਰੀ ਸੋਚ ਨਾਂਵਾਚੀ ਹੋ ਜਾਂਦੀ ਹੈ। ਸੋਚ ਸੋਚ ਕੇ ਘਰ ਬਾਰੇ, ਆਪਣੇ ਬਾਰੇ, ਭਵਿੱਖ ਬਾਰੇ ਉਹ ਨਿਰਾਸ਼ ਹੋ ਜਾਂਦਾ ਹੈ। ਔਰ ਇਸ ਤਰ੍ਹਾਂ ਦੀ ਜਿਹੜੀ ਨਿਰਾਸ਼ਾ ਹੈ, ਅੱਜ ਸਾਡੇ ਵਿੱਚ ਸਮਾਜ ਦੇ ਵਿੱਚ ਵੱਡੇ ਪੱਧਰ ਤੇ ਆਈ ਹੈ। ਅਸੀਂ ਜਿਹੜੇ ਚਾਰ ਨੁਕਤਿਆਂ ਤੇ ਗੱਲ ਕਰ ਰਹੇ ਹਾਂ, ਉਹਦੇ ਵਿੱਚ ਪਹਿਲਾ ਹੈ ਕਿ ਆਪਣੇ ਆਪ ਨਾਲ ਪ੍ਰੇਮ, ਕਿਉਂਕਿ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ। ਇਹ ਭਾਈ ਮਨੁੱਖਾ ਜੀਵਨ ਬੜਾ ਕੀਮਤੀ ਹੈ। ਮਨੁੱਖ ਜਦ ਆਪਣੇ ਆਪ ਨਾਲ ਪ੍ਰੇਮ ਕਰੇਗਾ, ਬਾਕੀ ਸਭ ਪ੍ਰੇਮ ਦੋ ਨੰਬਰ ਤੇ ਨੇ। ਕੋਈ ਕਹੇ ਦੇਸ਼ ਪ੍ਰੇਮ ਹੈ, ਧਰਮ ਪ੍ਰੇਮ ਹੈ, ਲੋਕ ਪ੍ਰੇਮ ਹੈ, ਸਮਾਜ ਪ੍ਰੇਮ ਹੈ, ਪਰ ਇਹ ਇਕਾਈ ਆਪਣੇ ਆਪ ਤੋਂ ਸ਼ੁਰੂ ਹੁੰਦੀ ਹੈ ਕਿ ਮੈਂ ਜੀਣਾ, ਚੰਗਾ ਜੀਣਾ, ਲੰਬਾ ਸਮਾਂ ਜੀਣਾ, ਚਾਅ ਨਾਲ ਜੀਣਾ ਤੇ ਉਤਸ਼ਾਹ ਨਾਲ ਜੀਣਾ। ਹਾਂ, ਕੋਈ ਬਿਮਾਰੀ ਤੋਂ ਪੀੜਤ ਹੋਵੇ ਭਿਆਨਕ ਤੋਂ, ਤੇ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਪਰ ਬਹੁ ਗਿਣਤੀ ਜਿਹੜੇ ਤੰਦਰੁਸਤ ਸਰੀਰ ਨੇ ਪਰ ਨਿਰਾਸ਼ਾ ਵਿੱਚ ਨੇ, ਤੇ ਨਿਰਾਸ਼ਾ ਵਿੱਚ ਉਹਨਾਂ ਨੂੰ ਆਪਣਾ ਹੱਲ ਆਪ ਹੀ ਲੱਭਣਾ ਪੈਣਾ ਹੈ। ਕੇਵਲ ਦੂਜਿਆਂ ਨਾਲ ਦੁੱਖ ਰੋਇਆਂ ਉਹਦਾ ਕੋਈ ਬਹੁਤ ਵੱਡਾ ਹੱਲ ਨਹੀਂ ਹੁੰਦਾ। ਨਾਨਕ ਦੁਖੀਆ ਸਭ ਸੰਸਾਰ, ਸੰਸਾਰ ਆਪਣੇ ਆਪ ਵਿੱਚ ਕੋਈ ਨਾ ਕੋਈ ਹਰ ਬੰਦਾ ਦੁੱਖ ਲੈ ਕੇ ਚੱਲ ਰਿਹਾ।
ਮਨੋਵਿਗਿਆਨ ਕਹਿੰਦਾ ਕਿ ਮਿੱਥੋ ਕਿ ਤੁਸੀਂ ਸੌ ਸਾਲ ਜੀਣਾ ਹੈ। ਕੁਝ ਬੰਦਿਆਂ ਨੂੰ ਨਿਰਾਸ਼ਾ ਹੋ ਜਾਣੀ ਹੈ ਵੀ ਇਹ ਸਾਡੇ ਆਪਣੇ ਹੱਥ ਵੱਸ ਹੈ ਕਿ ਅਸੀਂ ਸੌ ਸਾਲ ਜੀਣਾ ਹੈ, ਔਰ ਇਹ 'ਤੇ ਨੁਕਤਾਚੀਨੀ ਸ਼ੁਰੂ ਹੋ ਜਾਣੀ ਹੈ। ਪਰ ਹਰ ਖਿਡਾਰੀ, ਹਰ ਵਪਾਰੀ ਉਹ ਸਫਲ ਹੋਣ ਵਾਸਤੇ ਇੱਕ ਸੁਪਨਾ ਲੈਂਦਾ ਹੈ। ਇਹ ਸੁਪਨਾ ਹਰ ਮਨੁੱਖ ਨੂੰ ਲੈਣ ਦਾ ਹੱਕ ਹੈ ਕਿ ਉਹਨੇ ਲੰਬੀ ਉਮਰ ਜੀਣਾ, ਚੰਗੀ ਜਿਊਣਾ, ਵਧੀਆ ਜਿਊਣਾ, ਖੁਸ਼ੀ ਨਾਲ ਜਿਊਣਾ, ਚਾਅ ਨਾਲ ਜਿਊਣਾ। ਉਸ ਜਿਉਣ ਵਾਸਤੇ ਜਦੋਂ ਆਪਣੇ ਆਪ ਨਾਲ ਪ੍ਰੇਮ ਕਰੇਗਾ ਤਾਂ ਉਹ ਮਾਨਸਿਕ ਸਰੀਰਕ ਤੌਰ ਤੇ ਵੀ ਤਕੜਾ ਹੋਏਗਾ। ਉਹਦਾ ਕੋਈ ਟਾਈਮ ਟੇਬਲ ਹੋਵੇ, ਸਵੇਰੇ ਜਾਗਣ ਤੋਂ ਲੈ ਕੇ, ਸੈਰ ਸਪਾਟੇ ਤੋਂ ਲੈ ਕੇ, ਖਾਣ ਪੀਣ ਤੋਂ ਲੈ ਕੇ, ਰਹਿਣ ਸਹਿਣ ਤੋਂ ਲੈ ਕੇ ਰਾਤ ਦੇ ਸੌਣ ਤੱਕ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝ ਕਰਨ ਤੱਕ, ਆਪਣੇ ਕੰਮ ਧੰਦੇ ਦੇ ਨਾਲ, ਆਪਣੀ ਕਿਰਤ ਦੇ ਨਾਲ, ਆਪਣੇ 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 ਖੇਤਰ ਦੇ ਨਾਲ। ਇਹ ਪ੍ਰੇਮ ਨਿੱਜ ਤੋਂ ਸ਼ੁਰੂ ਹੁੰਦਾ ਹੈ। ਦਸਮ ਪਾਤਸ਼ਾਹ ਜੀ ਦਾ ਇੱਕ ਬਚਨ ਹੈ, ਦਇਆ ਛਿਮਾ ਤਨ ਪ੍ਰੀਤ, ਆਪਣੇ ਤਨ ਨੂੰ ਆਪ ਪ੍ਰੀਤ ਕਰਨੀ। ਸਾਡੇ ਇੱਕ ਨਿਹੰਗ ਸਿੰਘ ਆਉਂਦੇ ਹੁੰਦੇ ਸਨ, ਉਹ ਕਹਿੰਦੇ ਹੁੰਦੇ ਸੀ ਕਿ ਤੁਸੀਂ ਮਰੂ ਮਰੂ ਨਾ ਕਰਿਆ ਕਰੋ, ਜਿਉਂ ਜਿਉਂ ਕਰਿਆ ਕਰੋ, ਮਰ ਤੇ ਜਾਣਾ ਹੀ ਹੈ। ਇਹ ਜੀਵਨ ਦਾ ਸੱਚ ਹੈ ਕਿ ਬੰਦੇ ਦੀ ਇੱਕ ਦਿਨ ਮੌਤ ਆਉਣੀ ਹੈ, ਪਰ ਮੌਤ ਆਉਣ ਤੋਂ ਪਹਿਲਾਂ ਹੀ ਰੋਜ਼-ਰੋਜ਼ ਮਰਨਾ, ਜਿਹਨੂੰ ਬਾਬਾ ਬੁੱਲ੍ਹੇ ਸ਼ਾਹ ਕਹਿੰਦਾ ਕਿ ਨਿਤ ਨਿਤ ਜੀਣਾ ਤੇ ਨਿਤ ਨਿਤ ਮਰਨਾ ਤੇ ਨਿਤ ਨਿਤ ਕੂਚ ਮਕਾਮ। ਇਹ ਜਿਹੜਾ ਨਿਤ ਨਿਤ ਦਾ ਹੀ ਜਿਉਣਾ ਤੇ ਨਿਤ ਨਿਤ ਦਾ ਹੀ ਮਰਨਾ, ਇਹ ਸਭ ਤੋਂ ਖਤਰਨਾਕ ਹੁੰਦਾ। ਇਸ ਲਈ ਜਿਉਣਾ ਇੱਕ ਕਲਾ ਹੈ ਤੇ ਇਸ ਕਲਾ ਵਿੱਚ ਨਿਰਾਸ਼ਾ ਤੋਂ ਬਚਣ ਦਾ ਇੱਕੋ ਸਾਧਨ ਹੈ ਕਿ ਆਪਣੇ ਆਪ ਨਾਲ ਪ੍ਰੇਮ ਕਰਨਾ। ਜਿਹੜੇ ਲੋਕ ਆਤਮ ਹੱਤਿਆ ਕਰਦੇ ਆ, ਉਹਨਾਂ ਬਾਰੇ ਪੜ੍ਹੋਗੇ ਤਾਂ ਉਹਨਾਂ ਦੀ ਸੋਚ ਅਜਿਹੀ ਹੁੰਦੀ ਹੈ ਕਿ ਉਹ ਜਿਉਣ ਨਾਲੋਂ ਮਰਨ ਨੂੰ ਪਹਿਲ ਦੇਣ ਲੱਗ ਪੈਂਦੇ ਆ। ਤੇ ਇਹ ਜਿਹੜੀ ਆਪਣੇ ਆਪ ਦੀ ਆਤਮ ਹੱਤਿਆ ਹੈ, ਜੇ ਬੰਦਾ ਕਰਨੀ ਸ਼ੁਰੂ ਕਰ ਦੇਵੇ ਤਾਂ ਸਹਿਜ ਭਾਵੀ ਉਹ ਦਿਨ ਬ ਦਿਨ ਘਟਦਾ ਤੁਰਿਆ ਜਾਂਦਾ ਹੈ। ਇਸ ਲਈ ਇਕੱਲਤਾ ਵਿੱਚੋਂ ਨਿਕਲਣਾ। ਦੂਜਾ ਹੁੰਦਾ ਕਿਸੇ ਕਲਾ ਨਾਲ ਪ੍ਰੇਮ। ਕਲਾ ਦਾ ਕੋਈ ਇੱਕ ਰੂਪ ਨਹੀਂ ਹੈ, ਉਹ ਵਾਦਨ ਕਲਾ ਹੈ, ਨਿਰਤ ਕਲਾ ਹੈ, ਸੰਗੀਤ ਕਲਾ ਹੈ ਜਾਂ ਉਹ ਚਿੱਤਰ ਕਲਾ ਹੈ। ਕੋਈ ਨਾ ਕੋਈ ਮਨੁੱਖ ਦੇ ਜੀਵਨ ਵਿੱਚ ਕਲਾ ਹੋਵੇ ਤੇ ਕਲਾ ਜਿਉਣ ਲਈ ਪ੍ਰੇਰਿਤ ਕਰਦੀ ਹੈ। ਇੱਥੋਂ ਤੱਕ ਕਿ ਸੁਣਨਾ ਵੀ ਇੱਕ ਕਲਾ ਹੈ। ਸਰੋਤੇ ਦੇ ਵੀ ਗੁਣ ਲਿਖੇ ਹੈ। ਚੰਗਾ ਸਰੋਤਾ ਹੋਣਾ ਵੀ ਤਾਂ ਇੱਕ ਕਲਾ ਹੈ, ਚੰਗਾ ਪੜ੍ਹਨਾ ਵੀ ਕਲਾ ਹੈ, ਕੋਈ ਕਵੀ ਦੀ ਵੀ ਕਲਾ ਹੈ, ਕੋਈ ਥੀਏਟਰ ਹੈ, ਨਾਟਕ ਹੈ। ਕੁਛ ਨਾ ਕੁਛ ਬੰਦੇ ਦੇ ਵਿੱਚ ਕਿਸੇ ਕਲਾ ਨਾਲ ਮੋਹ ਹੋਣਾ ਜ਼ਰੂਰੀ ਹੈ। ਕਲਾ ਦਾ ਅਰਥ ਆਰਟ ਵੀ ਹੈ ਤੇ ਕਲਾ ਦਾ ਅਰਥ ਸ਼ਕਤੀ ਵੀ ਹੈ। ਇਸ ਲਈ ਕਲਾ ਵਿੱਚ ਇੰਨੀ ਕਲਾ ਹੈ ਕਿ ਬੰਦੇ ਨੂੰ ਕਲਾ ਨਾਲ ਜਿਉਣ ਦੀ ਜੁਗਤ ਆਉਂਦੀ ਹੈ। ਤਾਂ ਕੋਈ ਵੀ ਕਲਾ ਹੋਵੇ, ਇੱਕ ਨਾਲ ਜੁੜਨਾ ਹੈ। ਵੈਸੇ ਤਾਂ ਇਹ ਬਚਪਨ ਦੀ ਉਮਰ, ਵਿਦਿਆਰਥੀ ਜੀਵਨ ਵਿੱਚ ਹੀ ਕਿਸੇ ਵਿਦਿਆਰਥੀ ਦੇ ਸੁਭਾਅ ਅਨੁਸਾਰ ਉਹਨੂੰ ਕਲਾ ਨਾਲ ਜੋੜਨਾ ਵੀ ਚਾਹੀਦਾ, ਮਾਪਿਆਂ ਦਾ ਵੀ ਫਰਜ਼ ਹੈ। ਪਰ ਜੇ ਕੋਈ ਬਜ਼ੁਰਗ ਹੈ ਤਾਂ ਉਹ ਵੀ ਕਿਸੇ ਕਲਾ ਨਾਲ ਜ਼ਰੂਰ ਜੁੜੇ। ਉਹ ਕੁਝ ਵੀ ਸੁਣਦਾ, ਉਹ ਭਜਨ ਸੁਣਦਾ ਹੈ, ਕੀਰਤਨ ਸੁਣਦਾ ਹੈ ਜਾਂ ਗੀਤ ਸੰਗੀਤ ਸੁਣਦਾ ਹੈ, ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ। ਆਪਣੇ ਟੇਸਟ ਅਨੁਸਾਰ ਤੇ ਆਪਣੀ ਸੋਚ ਅਨੁਸਾਰ ਕਿਸੇ ਕਲਾ ਨਾਲ ਪ੍ਰੇਮ ਕਰੇਗਾ ਤਾਂ ਜਿਉਣ ਦਾ ਉਤਸ਼ਾਹ ਬਣੇਗਾ। ਆਲਾ ਦੁਆਲਾ ਜਿੱਥੇ ਉਹ ਰਹਿੰਦਾ, ਤਸਵੀਰ ਕਿਹੋ ਜਿਹੀ ਲਾਉਣੀ ਹੈ, ਉਹਦਾ ਸਾਰਾ ਕੁਝ ਉਹਨੂੰ ਜਿਉਣ ਲਈ ਪ੍ਰੇਰਿਤ ਕਰਦਾ ਤੇ ਨਿਰਾਸ਼ਾ ਤੋਂ ਮੁਕਤ ਕਰਦਾ। ਤੀਸਰਾ ਹੁੰਦਾ ਵਿਰਸੇ ਤੇ ਵਿਰਾਸਤ ਨਾਲ ਪ੍ਰੇਮ। ਵਿਰਸਾ ਤੇ ਵਿਰਾਸਤ ਇੱਕ ਬਹੁਤ ਵੱਡੀ ਸ਼ਕਤੀ ਹੈ। ਕਈ ਵਾਰੀ ਅਸੀਂ ਸਹਿਜ ਭਾਵੀ ਸ਼ਬਦ ਵਰਤ ਜਾਂਦੇ ਹਾਂ। ਹਰ ਧਰਤੀ ਦਾ ਇੱਕ ਸੱਭਿਆਚਾਰ ਹੁੰਦਾ ਹੈ, ਹਰ ਧਰਮ ਦਾ ਇੱਕ ਆਪਣਾ ਵਿਰਸਾ ਤੇ ਵਿਰਾਸਤ ਹੁੰਦੀ ਹੈ। ਹਰ ਧਰਮ ਹੀ ਚੰਗਾ ਹੈ, ਹਰ ਧਰਮ ਬੰਦੇ ਨੂੰ ਜਿਉਣਾ ਸਿਖਾਉਂਦਾ ਹੈ। ਉਹਨੇ ਵਿਰਸੇ ਤੇ ਵਿਰਾਸਤ ਵਿੱਚ ਜੋ ਜੋ ਕਥਾਵਾਂ ਦਿੱਤੀਆਂ, ਸਾਹਿਤ ਦਿੱਤਾ, ਧਰਮ ਦਿੱਤਾ, ਇਤਿਹਾਸ ਦਿੱਤਾ, ਜੀਵਨ ਜੁਗਤੀ ਦਿੱਤੀ, ਪ੍ਰੇਰਣਾ ਦਿੱਤੀ, ਉਹਦੇ ਵਿੱਚ ਜਿਉਣ ਦਾ ਤੇ ਚੰਗਾ ਜੀਵਨ ਜਿਉਣ ਦਾ ਉਤਸ਼ਾਹ ਤੇ ਉਮਾਹ ਹੁੰਦਾ ਹੈ। ਉਸ ਧਰਤੀ ਦੀਆਂ ਕਥਾਵਾਂ, ਉਸ ਧਰਤੀ ਦਾ ਸਾਹਿਤ, ਉਸ ਧਰਤੀ ਦੇ ਉੱਤੇ ਵੈਸੇ ਤੇ ਹਰ ਮਨੁੱਖ ਦੇ ਦਾਦੇ ਬਾਬੇ ਵੀ ਉਹਦੀ ਵਿਰਸਾ ਤੇ ਵਿਰਾਸਤ ਹੁੰਦੇ ਆ। ਅਸੀਂ ਅੱਜ ਇੱਕੀਵੀਂ ਸਦੀ ਵਿੱਚ ਨਿਰਾਸ਼ ਹੋ ਜਾਂਦੇ ਹਾਂ। ਸਾਡੇ ਪੁਰਖੇ ਰੱਬ ਦੇ ਆਸਰੇ ਦਾਣੇ ਬੀਜ ਦਿੰਦੇ ਸਨ ਖੇਤਾਂ ਵਿੱਚ, ਖਾਸ ਕਰਕੇ ਜ਼ਿਮੀਂਦਾਰੀ ਕਿੱਤੇ ਵਾਲੇ, ਤੇ ਬਾਰਿਸ਼ਾਂ ਦੇ ਨਾਲ ਹੀ ਉਹ ਸਭ ਕੁਝ ਹੁੰਦਾ ਸੀ। ਰੋਟੀ ਤਾਂ ਭਾਈ ਉਹ ਵੀ ਖਾਂਦੇ ਰਹੇ ਆ, ਕੱਪੜਾ ਉਹ ਵੀ ਪਹਿਨਦੇ ਰਹੇ ਆ, ਸੰਘਰਸ਼ ਉਹਨਾਂ ਨੇ ਵੀ ਕੀਤਾ ਤੇ ਅੱਜ ਵਰਗੀਆਂ ਸਹੂਲਤਾਂ ਵੀ ਨਹੀਂ ਸੀ, ਪਰ ਲੰਬਾ ਜੀਵਨ ਜਿਉਂ ਕੇ ਉਹ ਵੀ ਇਸ ਧਰਤੀ ਤੋਂ ਗਏ ਆ। ਇਸ ਲਈ ਵਿਰਸੇ ਤੇ ਵਿਰਾਸਤ ਵਿੱਚ ਗੁਰੂਆਂ, ਪੀਰਾਂ, ਪੈਗੰਬਰਾਂ, ਭਗਤਾਂ ਤੋਂ ਲੈ ਕੇ ਯੋਧਿਆਂ, ਬਹਾਦਰਾਂ ਤੋਂ ਲੈ ਕੇ ਇਹ ਸਾਰਾ ਕੁਝ ਜੋ ਵੀ ਭਾਸ਼ਾ ਪੱਖੋਂ, ਰਹਿਣ ਸਹਿਣ ਪੱਖੋਂ ਜੋ ਕੁਝ ਵੀ ਸਾਡੇ ਪਿਛੋਕੜ ਵਿੱਚ ਪਿਆ ਹੁੰਦਾ, ਸਾਡੇ ਵਿਰਸੇ 'ਚ ਪਿਆ ਹੁੰਦਾ। ਹਰ ਧਰਤੀ ਦਾ ਆਪਣਾ ਸੱਭਿਆਚਾਰ ਹੈ, ਹਰ ਸੱਭਿਆਚਾਰ ਦੀ ਆਪਣੀ ਵਿਰਾਸਤ ਹੈ, ਉਹਦੀ ਭਾਸ਼ਾ, ਉਹਦਾ ਸਭ ਕੁਝ ਰਲਾ ਮਿਲਾ ਕੇ ਉਹ ਜਿਉਣ ਦਾ ਉਤਸ਼ਾਹ ਹੁੰਦਾ। ਇੱਥੋਂ ਤੱਕ ਕਿ ਜਿਹੜੀਆਂ ਮਿੱਥ ਕਥਾਵਾਂ ਵੀ ਹੁੰਦੀਆਂ, ਮਿੱਥ ਦੇ ਵਿੱਚ ਵੀ ਜਿਉਣ ਦੀ ਕਲਾ ਛੁਪੀ ਹੁੰਦੀ ਹੈ, ਕਿਉਂਕਿ ਇਹਨੂੰ ਰਚਣ ਵਾਲਾ ਵੀ ਕੋਈ ਸਧਾਰਨ ਪੁਰਸ਼ ਨਹੀਂ ਹੁੰਦਾ। ਉਹਦੇ ਕੋਲੇ ਬਹੁਤ ਵੱਡੀ ਦਿਮਾਗੀ ਸ਼ਕਤੀ ਹੁੰਦੀ ਹੈ ਕਿ ਉਹ ਕਿਸੇ ਕਥਾ ਨੂੰ ਕਿਸ ਸਥਾਨ ਤੇ ਲਿਜਾ ਕੇ ਕੀ ਸਿੱਟਾ ਦਿੰਦਾ ਤੇ ਮਾਨਵਤਾ ਨੂੰ ਕੀ ਉਪਦੇਸ਼ ਦਿੰਦਾ, ਇਹ ਸਮਝਣ ਵਾਲੇ ਤੇ ਨਿਰਭਰ ਹੁੰਦਾ। ਤੇ ਚੌਥਾ ਹੈ ਕੁਦਰਤ ਨਾਲ ਪ੍ਰੇਮ। ਇਹ ਅੱਜ ਦਾ ਡਾਇਲਾਗ ਵੀ ਹੈ ਕਿ ਜਦੋਂ ਕੁਦਰਤ ਨਾਲ ਬੰਦਾ, ਕੁਦਰਤ ਬਹੁਤ ਕੁਝ ਸਿਖਾਉਂਦੀ ਹੈ। ਸਾਡੇ ਧਰਤੀ ਦੀਆਂ ਛੇ ਰੁੱਤਾਂ ਨੇ। ਬਸੰਤ ਰੁੱਤ ਨੂੰ ਅਸੀਂ ਰੁੱਤਾਂ ਦੀ ਰਾਣੀ ਕਹਿੰਦੇ ਹਾਂ। ਇਹ ਤੇਰਾਂ ਚੌਦਾਂ ਮਾਰਚ ਨੂੰ ਜਦੋਂ ਚੇਤ ਦਾ ਮਹੀਨਾ ਸ਼ੁਰੂਆਤ ਹੁੰਦੀ ਹੈ, ਇਹ ਬਸੰਤ ਰੁੱਤ ਦੀ ਸ਼ੁਰੂਆਤ ਹੁੰਦੀ ਹੈ। ਇਹਦੇ ਵਿੱਚ ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ ਸ਼ਬਦ ਗਾਇਨ ਕੀਤੇ ਜਾਂਦੇ ਆ।
ਕਿਉਂ? ਕਿਉਂਕਿ ਜਿਹੜੀ ਛੇਆਂ ਰੁੱਤਾਂ ਚੋਂ ਸਰਮੌਰ ਇਸ ਲਈ ਹੈ ਕਿ ਆਲਾ ਦੁਆਲਾ ਖੇੜਾ ਭਰਪੂਰ ਹੈ। ਖਿੜੇ ਹੋਏ ਫੁੱਲ ਵੀ ਇੱਕ ਸੰਦੇਸ਼ ਦਿੰਦੇ ਆ। ਬੰਦਾ ਬਾਗ ਵਿੱਚ ਕੇਵਲ ਸੈਰ ਕਰਕੇ ਮੁੜ ਆਵੇ ਤੇ ਉਹਦਾ ਸੁਭਾਅ ਹੈ, ਪਰ ਬਾਗ ਜਿਉਣ ਦੀ ਕਲਾ ਦੱਸਦਾ ਹੈ। ਉੱਥੇ ਇੱਕ ਮਰਯਾਦਾ ਵੀ ਹੈ, ਉੱਥੇ ਅਨੇਕ ਤਰ੍ਹਾਂ ਦੇ ਫੁੱਲ ਖਿੜੇ ਹੋਏ ਹੈ, ਅਨੇਕ ਤਰ੍ਹਾਂ ਦੇ ਬੂਟੇ ਨੇ। ਤਾਂ ਉਹ ਫੁੱਲ ਖਿੜੇ ਹੋਏ ਕੁਝ ਨਾ ਕੁਝ ਕਹਿ ਰਹੇ ਆ, ਖੁਸ਼ ਰਹਿਣ ਦਾ, ਆਨੰਦ ਖੇੜੇ ਵਿੱਚ ਰਹਿਣ ਦਾ ਸੰਦੇਸ਼ ਦਿੰਦੇ ਆ। ਔਰ ਇਹ ਵੀ ਦਿੰਦੇ ਆ ਕਿ ਦੁਨੀ ਵੀ ਸੁਹਾਵਾ ਬਾਗ, ਜਿਹਨੂੰ ਕਹਿੰਦੇ ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਇਹ ਪੰਛੀ, ਇਹ ਜੀਵ ਤੇ ਇੱਕ ਪ੍ਰਾਹੁਣੇ ਦੀ ਤਰ੍ਹਾਂ ਹੈ, ਪਰ ਦੁਨੀਆ ਤਾਂ ਇੱਕ ਬੜਾ ਸੋਹਣਾ ਬਾਗ ਹੈ। ਪਰ ਬਾਗ ਕਿਉਂ ਹੈ? ਇਹਦੇ ਚ ਅਨੇਕ ਤਰ੍ਹਾਂ ਦੇ ਫੁੱਲ ਬੂਟੇ ਨੇ। ਇਸੇ ਤਰ੍ਹਾਂ ਧਰਤੀ ਦੇ ਉੱਤੇ ਅਨੇਕ ਧਰਮ ਨੇ, ਅਨੇਕ ਭਾਸ਼ਾਵਾਂ ਨੇ, ਅਨੇਕ ਸੱਭਿਆਚਾਰ ਨੇ, ਅਨੇਕ ਤਰ੍ਹਾਂ ਦੇ ਪਹਿਰਾਵੇ ਨੇ। ਇਹ ਸੁਹਾਵਣਾ ਬਾਗ ਹੈ। ਇਸ ਬਾਗ ਨੂੰ ਮਾਣਨਾ ਤੇ ਜਾਣਨਾ ਹੋਵੇ, ਨਫ਼ਰਤ ਨਾਲ ਤੇ ਵੈਰ ਵਿਰੋਧ ਨਾਲ ਨਹੀਂ ਮਾਣਿਆ ਜਾ ਸਕਦਾ। ਇਸ ਲਈ ਜਿੰਨਾ ਮਨੁੱਖ ਕੁਦਰਤ ਦੇ ਨਜ਼ਦੀਕ ਹੋਏਗਾ ਤੇ ਕੁਦਰਤ ਤੋਂ ਪ੍ਰਭਾਵਿਤ ਹੋਏਗਾ, ਓਨਾ ਹੀ ਉਹ ਚੰਗੇ ਜੀਵਨ ਵਾਲਾ ਹੋਏਗਾ, ਨਿਰਾਸ਼ਾ ਤੋਂ ਮੁਕਤ ਹੋਏਗਾ। ਕੁਦਰਤ ਵਿੱਚ, ਖਾਸ ਕਰਕੇ ਬਨਸਪਤੀ ਵਿੱਚ, ਕੋਈ ਛੇ ਮਹੀਨੇ ਦੀ ਫਸਲ ਹੈ, ਕੋਈ ਤਿੰਨ ਮਹੀਨੇ ਦੀ ਹੈ, ਤੇ ਫੁੱਲ ਬੂਟਿਆਂ ਦੀਆਂ ਉਮਰਾਂ ਵੀ ਤਿੰਨ ਮਹੀਨੇ, ਛੇ ਮਹੀਨੇ, ਸਦਾਬਹਾਰ ਬੂਟੇ ਤਾਂ ਬਹੁਤ ਥੋੜ੍ਹੇ ਹੁੰਦੇ ਨੇ। ਪਰ ਇਹ ਥੋੜ੍ਹੇ ਸਮੇਂ ਵਿੱਚ ਵੀ ਮਨੁੱਖ ਨੂੰ ਕੋਈ ਸੰਦੇਸ਼ ਜ਼ਰੂਰ ਦਿੰਦੇ ਆ ਕਿ ਜਿੰਨਾ ਚਿਰ ਜੀਂਦੇ ਹੋ, ਉਤਸ਼ਾਹ ਨਾਲ ਜੀਓ, ਉਮਾਹ ਨਾਲ ਜੀਓ, ਖੇੜੇ ਨਾਲ ਜੀਓ, ਖੁਸ਼ੀ ਨਾਲ ਜੀਓ, ਮਿਲ ਕੇ ਜੀਓ, ਬਾਗਾਂ ਦੀ ਤਰ੍ਹਾਂ ਖਿੜੋ। ਇਸ ਲਈ ਕੁਦਰਤੀ ਦ੍ਰਿਸ਼ ਆਪਣੇ ਕਮਰੇ ਵਿੱਚ ਲਾਉਣੇ, ਫੁੱਲਾਂ ਨੂੰ ਨਜ਼ਦੀਕ ਰੱਖਣਾ ਜਾਂ ਫੁੱਲਾਂ ਦੇ ਨਜ਼ਦੀਕ ਰਹਿਣਾ ਜਾਂ ਫੁੱਲਾਂ ਨੂੰ ਤੱਕਣਾ ਜਾਂ ਉਹਨਾਂ ਕੋਲੋਂ ਸਿੱਖਿਆ ਲੈਣੀ। ਤਾਂ ਇਹ ਜਦੋਂ ਬੰਦਾ ਨਿਰਾਸ਼ਾ ਵਿੱਚ ਹੁੰਦਾ ਨਾ, ਤੇ ਨਿਰਾਸ਼ਾ ਦੇ ਕਾਰਨ ਭਾਵੇਂ ਅਨੇਕ ਹੋਣ, ਤੇ ਇਕੱਲਤਾ ਆਪਣੇ ਆਪ ਵਿੱਚ ਹੀ ਇੱਕ ਬਹੁਤ ਵੱਡੀ ਸੰਕਟ ਵੀ ਹੁੰਦਾ ਤੇ ਬੰਦੇ ਲਈ ਦੁੱਖ ਦਾ ਸਮਾਂ ਵੀ ਹੁੰਦਾ। ਪਰ ਉਹਦੇ ਵਿੱਚੋਂ ਜਿਹੜਾ ਆਪਣਾ ਆਪ ਟਾਈਮ ਟੇਬਲ ਨਿਸ਼ਚਿਤ ਕਰਨਾ, ਆਪਣੇ ਆਪ ਨੂੰ ਪ੍ਰੇਰਿਤ ਕਰਨਾ, ਲੰਬੀ ਉਮਰ ਜਿਉਣ ਵਾਸਤੇ ਸੰਕਲਪ ਕਰਨਾ ਕਿ ਮੈਂ ਇੰਨਾ ਚਿਰ ਜੀਉਣਾ, ਖੁਸ਼ੀ ਨਾਲ ਜਿਉਣਾ, ਔਰ ਆਪਣੀ ਇੱਕ ਸੁਸਾਇਟੀ, ਆਪਣੀ ਸੰਗਤ, ਆਪਣਾ ਆਲਾ ਦੁਆਲਾ, ਆਪਣਾ ਰਹਿਣ ਸਹਿਣ, ਔਰ ਇਹ ਸਾਰੇ ਕਸ਼ ਨੂੰ ਜਦੋਂ ਮਨੁੱਖ ਜੀਵਨ 'ਚ ਧਾਰਨ ਕਰੇਗਾ, ਨਿਰਾਸ਼ਾ ਤੋਂ ਮੁਕਤ ਹੋਏਗਾ। ਇਸ ਲਈ ਇਹ ਨਾ ਕੋਈ ਸੋਚੇ ਕਿ ਮੇਰਾ ਦੁੱਖ ਵੱਡਾ ਹੈ, ਇਹ ਸੋਚੇ ਕਿ ਮੇਰੇ ਤੋਂ ਪਰੇਸ਼ਾਨ ਹੋਰ ਵੀ ਬਹੁਤ ਕਾਰਨਾਂ ਕਰਕੇ ਲੋਕ ਨੇ, ਪਰ ਇਹਨਾਂ ਕਾਰਨਾਂ ਦਾ ਹੱਲ ਵੀ ਮਨੁੱਖ ਆਪਣੇ ਅੰਦਰੋਂ ਹੀ ਢੂੰਡ ਸਕਦਾ। ਜੇਕਰ ਉਹ ਕੇਵਲ ਆਪਣੇ ਦੁੱਖ ਨੂੰ ਵੱਡਾ ਕਰ ਕਰ ਦੱਸੀ ਜਾਏਗਾ, ਕਿਸੇ ਦੇ ਹੱਥ ਵੱਸ ਕੁਝ ਨਹੀਂ ਹੁੰਦਾ। ਬੰਦਾ ਕੇਵਲ ਸਰੋਤਾ ਹੁੰਦਾ, ਉਹ ਸੁਣ ਲੈਂਦਾ, ਉਹਦੇ ਕੋਲ ਹੱਲ ਨਹੀਂ ਹੁੰਦਾ। ਹੱਲ ਉਹਦੇ ਅੰਦਰੋਂ ਹੀ ਪੈਦਾ ਹੁੰਦਾ ਜਦੋਂ ਖੁਦ ਆਪਣੇ ਆਪ ਨੂੰ ਠੀਕ ਕਰੇਗਾ।
ਖੁਦ ਉਤਸ਼ਾਹਜਨਕ ਹੋਏਗਾ, ਖੁਦ ਆਪਣੇ ਆਪ ਦੇ ਹਾਲਾਤ ਚੋਂ ਨਿਕਲਣਾ ਚਾਹੇਗਾ, ਉਸ ਸਮੇਂ ਨਿਕਲੇਗਾ। ਪਰ ਉਹਦੇ ਹੱਲ ਵਾਸਤੇ ਬਹੁਤ ਕੁਝ ਆਲੇ ਦੁਆਲੇ ਹੈ ਕਿ ਇਹ ਨਹੀਂ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੈ। ਹਰ ਸਮੱਸਿਆ ਦਾ ਇੱਕ ਹੱਲ ਹੁੰਦਾ ਹੈ, ਪਰ ਇਹ ਹੱਲ ਨਿਰਾਸ਼ਾ ਦਾ, ਇਕੱਲਤਾ ਦਾ ਮਨੁੱਖ ਦੇ ਆਪਣੇ ਪਾਸ ਹੈ। ਅਗਰ ਉਹ ਇਹਨਾਂ ਨੁਕਤਿਆਂ ਦੇ ਉੱਤੇ ਆਪਣੇ ਆਪ ਨੂੰ ਕੇਂਦਰਿਤ ਕਰੇ ਤੇ ਜਿਉਣ ਦਾ ਉਤਸ਼ਾਹ ਤੇ ਉਮਾਹ ਲੈ ਕੇ ਚੱਲੇ, ਕਾਮਯਾਬ ਹੋਏਗਾ, ਸਫਲ ਹੋਏਗਾ। ਇਸ ਤਰ੍ਹਾਂ ਦੀ ਜਿਹੜੀ ਸਮਿਆਂ 'ਚ ਲੋਕ ਵਿਚਰ ਰਹੇ, ਅਸੀਂ ਉਹਨਾਂ ਲਈ ਕਾਮਨਾ ਵੀ ਕਰਦੇ ਹਾਂ, ਸਾਡੀਆਂ ਸ਼ੁਭ ਦੁਆਵਾਂ ਵੀ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਸੀਂ ਇਸ ਨਿਰਾਸ਼ਾ 'ਚੋਂ ਨਿਕਲ ਸਕੋ, ਤੁਸੀਂ ਖੁਸ਼ ਰਹੋ, ਆਨੰਦ ਖੇੜੇ 'ਚ ਰਹੋ ਤੇ ਇਸ ਜੀਵਨ ਨੂੰ ਆਨੰਦ ਖੇੜੇ ਵਿੱਚ ਮਾਣੋ। ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਪਰ ਇਹ ਨਿਰਾਸ਼ਾ ਤੇ ਢੇਰੀ ਢਾਹ ਬਹਿਣਾ ਇਹਦਾ ਹੱਲ ਨਹੀਂ ਹੈ। ਇਹਦਾ ਹੱਲ ਸਾਡੇ ਆਪਣੇ ਹੱਥ ਵਿੱਚ ਹੈ। ਸਤਿਗੁਰੂ ਜ਼ਰੂਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।